ਇੱਕ ਨਾ ਹੁਣ ਅੱਜ ਨਵੀਂ ਚੀਜ਼ ਦੇਖਣ ਨੂੰ ਮਿਲ ਰਹੀ ਹੈ ਅੱਜ ਦੇ ਦੌਰ ਦੇ ਵਿੱਚ। ਤੁਹਾਡੇ ਪੰਪਾਂ ਤੇ ਤੇਲ ਪਵਾਉਣ ਆਉਂਦੇ ਮੁੰਡੇ, ਪਿੱਛੋਂ ਲੰਡਾ ਮੋਟਰਸਾਈਕਲ ਹੁੰਦਾ, ਉਹਦਾ ਕੋਈ ਨੰਬਰ ਨਹੀਂ ਹੁੰਦਾ ਔਰ ਉਹ ਕ੍ਰਿਮੀਨਲ ਬੰਦੇ ਆ। ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹਨਾ ਕਿ ਉਹ ਤੁਹਾਡਾ ਬਿਜ਼ਨਸ ਹੈ, ਤੁਸੀਂ ਨਹੀਂ ਚਲੋ ਦੁਆ ਕਰ ਸਕਦੇ, ਪਰ ਤੁਸੀਂ ਜਿਹੜੇ ਇਸ ਤਰ੍ਹਾਂ ਲੰਡੇ ਮੋਟਰਸਾਈਕਲ ਆਉਂਦੇ ਨਾ ਔਰ ਪਿੱਛੇ ਕੋਈ ਨੰਬਰ ਨਹੀਂ ਹੈ, ਉਹ ਹੋ ਸਕਦਾ ਸਨੈਚਿੰਗ ਕਰਕੇ ਆਇਆ ਹੋਵੇ ਜਾਂ ਉਹਨੇ ਅੱਗੇ ਜਾ ਕੇ ਕੋਈ ਸਨੈਚਿੰਗ ਕਰਨੀ ਹੋਵੇ, ਕੋਈ ਹੋਰ ਕ੍ਰਾਈਮ ਕਰਨਾ ਹੋਵੇ। ਜਿਸ ਮੋਟਰਸਾਈਕਲ ਦੇ ਪਿੱਛੇ ਨੰਬਰ ਨਹੀਂ ਹੈ, ਪਲੀਜ਼ ਉਹਨੂੰ ਤੇਲ ਨਹੀਂ ਪਾਉਣਾ। ਇੱਕ ਸਾਡੀ ਬੇਨਤੀ ਪ੍ਰਵਾਨ ਕਰਿਓ, ਕਿਉਂ ਇਹ ਜਿਹੜਾ ਕ੍ਰਾਈਮ ਨੂੰ ਬੜਾਵਾ ਦੇ ਰਹੇ ਆ। ਅੱਜ ਦੀ ਡੇਟ 'ਚ ਇੱਕ ਨਵਾਂ ਟ੍ਰੈਂਡ ਚੱਲ ਪਿਆ, ਮੁੰਡਿਆਂ ਨੇ ਪਿੱਛੋਂ ਮੋਟਰਸਾਈਕਲ ਬਿਲਕੁਲ ਲੰਡੇ ਕੀਤੇ ਹੋਏ ਆ, ਮ- ਕੋਈ ਮਰਗਾਟ ਨਹੀਂ, ਕੋਈ ਕੁਛ ਨਹੀਂ ਹੈ, ਉਹ ਵੈਸੇ ਐਦਾਂ ਹੀ ਘੁੰਮੀ ਜਾਂਦੇ ਆ। ਠੀਕ ਹੈ, ਉਹ ਆਪ ਅਕਸਰ ਪੰਪ ਤੇ ਤੇਲ ਪਾਉਣ ਤਾਂ ਆਉਂਦੇ ਆ ਨਾ, ਜਦੋਂ ਤੇਲ ਪਾਉਣ ਆਉਂਦੇ ਆ, ਉਹਨਾਂ ਨੂੰ ਕਹਿਣਾ ਵੀ ਭਾਈ ਸਾਹਿਬ, ਸਾਨੂੰ ਐਸਐਚਓ ਸਾਹਿਬ ਦੀਆਂ ਔਰ ਪ੍ਰਸ਼ਾਸਨ ਦੀਆਂ ਸਖਤ ਹਦਾਇਤਾਂ ਕਿ ਬਿਨਾਂ ਨੰਬਰ ਤੋਂ ਜਿਹੜਾ ਵਹੀਕਲ ਹੈ ਉਹਨੂੰ ਤੇਲ ਨਹੀਂ ਪਾਉਣਾ। Thank you. ਇੱਕ ਨਾ ਬੇਟਾ ਅੱਜ ਕੱਲ੍ਹ ਨਾ ਨਵਾਂ ਟ੍ਰੈਂਡ ਚੱਲ ਪਿਆ, ਉਹ ਮੋਟਰਸਾਈਕਲ ਦੇ ਪਿੱਛੋਂ ਲਹਾਉਂਦੇ ਹੈਗੇ, ਲਹਾਉਂਦੇ ਆ ਨਾ, ਤੁਸੀਂ ਇਹ ਕੰਮ ਨਹੀਂ ਕਰਨਾ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਇੱਕ ਤੁਸੀਂ ਆ ਜਿਹੜਾ ਸਲੈਂਸਰ ਚੇਂਜ ਕਰਾਉਂਦੇ ਆ, ਵੱਡਾ ਪਟਾਕਿਆਂ ਵਾਲਾ ਸਲੈਂਸਰ ਪਵਾਉਂਦੇ, ਉਹ ਨਹੀਂ ਕਰਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਅੱਛਾ, ਬੱਚਿਆਂ ਨੇ ਕੀ ਨਵਾਂ ਪਤਾ ਨਹੀਂ ਇਸ ਚੀਜ਼ ਦਾ ਕੀ ਇਹ ਬੈਨੀਫਿਟ ਲੈਣਾ ਚਾਹੁੰਦੇ ਆ, ਪਿੱਛੋਂ ਮੋਟਰਸਾਈਕਲ ਬਿਲਕੁਲ ਲੰਡਾ, ਮੋਹਲਾ ਮਡਗਾਰਡ ਖੋਲ੍ਹਿਆ ਹੋਇਆ।
ਹਾਂਜੀ।
ਅੱਛਾ, ਉਹ ਜਦੋਂ ਕੋਈ ਕ੍ਰਾਈਮ ਕਰਦਾ, ਉਹ ਕ੍ਰਾਈਮ ਕਰਦਾ ਸੀ, ਉਹਨੂੰ ਕਿਸ ਤਰ੍ਹਾਂ ਫੜਾਂਗੇ?
ਉਹ ਤਾਂ ਹੈ। ਹਾਂਜੀ ਹਾਂਜੀ। ਉਹ ਤਾਂ ਗੱਲ ਹੈਗੀ ਹੈ ਜੀ।
ਮੇਰੇ ਇਸ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਇਹ ਹੰਬਲ ਰਿਕੁਐਸਟ ਹੈ ਕਿ ਪਲੀਜ਼ ਜਿਹੜਾ ਕੋਈ ਸਲਾਂਸਰ ਚੇਂਜ ਕਰਾਉਣੇ ਵਾਲਾ ਦਾ ਜਾਂ ਕੋਈ ਆ ਦੂਜਾ ਚੇਂਜ ਕਰਾਉਣੇ ਵਾਲਾ ਦਾ, ਇਹ ਤੁਸੀਂ ਨਹੀਂ ਕਰਨਾ।
ਠੀਕ ਹੈ ਜੀ, ਕੋਈ ਨਹੀਂ ਸਰ, ਜ਼ਰੂਰ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਕਾਰਨ ਕੀ ਹੈ ਕਿ ਇਹ ਬੰਦੇ ਕ੍ਰਾਈਮ ਕਰਦੇ ਆ ਔਰ ਪੰਪਾਂ ਤੇ ਵੀ ਮੈਂ ਹਦਾਇਤਾਂ ਸਖਤ ਕਰਕੇ ਆਇਆ। ਇਹ ਬੰਦੇ ਜਦੋਂ ਇਹਨਾਂ ਦੇ ਕੋਲ ਬ- ਅ, ਸ- ਮੋਟਰਸਾਈਕਲ ਖੁੱਲ੍ਹਾ ਹੁੰਦਾ, ਪਿੱਛੇ ਸਲਾਂ ਦੂਜਾ ਨਹੀਂ ਨੰਬਰ ਹੁੰਦਾ, ਇਹ ਕ੍ਰਾਈਮ ਕਰਕੇ ਭੱਜ ਜਾਂਦੇ ਆ ਤੇ ਸਾਨੂੰ ਫੜਨ ਵਿੱਚ ਔਖ ਆਉਂਦੀ ਹੈ। ਤੁਸੀਂ ਇਹ ਕੰਮ ਨਹੀਂ ਕਰਨਾ, ਇਸ ਚੀਜ਼ ਤੁਸੀਂ ਖੁਦ ਇਨਵੋਲਵ ਨਹੀਂ ਹੋਣਾ।
ਠੀਕ ਹੈ ਜੀ।
ਅਗਰ ਤੁਸੀਂ ਕਰੋਗੇ ਤਾਂ ਮੈਂ ਤੁਹਾਨੂੰ ਵੀ ਇਸ ਚੀਜ਼ 'ਚ ਇਨਵੋਲਵ ਕਰੂੰਗਾ।
ਕੋਈ ਨਾ ਸਰ, ਜ਼ਰੂਰ ਜੀ ਜ਼ਰੂਰ, ਜਿੱਦਾਂ ਤੁਸੀਂ ਕਿਹਾ ਉੱਦਾਂ ਹੀ ਕਰਾਂਗੇ। ਠੀਕ।